ਨਹਿਰ ਕੰਢੇ ਰੀਲ ਬਣਾਉਣਾ ਕੁੜੀ ਨੂੰ ਪਿਆ ਮਹਿੰਗਾ, ਹੋਇਆ ਹਾਦਸੇ ਦਾ ਸ਼ਿਕਾਰ। ਰੀਲਾਂ ਬਣਾਉਣ ਦੇ ਕਰੇਜ਼ ਨੌਜਵਾਨਾਂ ਵਿੱਚ ਦਿਨੋਂ-ਦਿਨ ਵੱਧਦਾ ਜਾ ਰਿਹਾ ਹੈ, ਪਰ ਕਈ ਵਾਰ ਰੀਲਾਂ ਬਣਾਉਣ ਦੇ ਚੱਕਰ ਵਿੱਚ ਉਹਨਾਂ ਦਾ ਖੁਦ ਦਾ ਵੱਡਾ ਨੁਕਸਾਨ ਹੋ ਜਾਂਦਾ ਹੈ। ਅਜਿਹਾ ਇੱਕ ਮਾਮਲਾ ਲਖਨਊ ਤੋਂ ਸਾਹਮਣੇ ਆਇਆ ਹੈ, ਜਿੱਥੇ ਨਹਿਰ ਕੋਲ ਦੋ ਕੁੜੀਆਂ ਨੂੰ ਰੀਲ ਬਣਾਉਣਾ ਮਹਿੰਗਾ ਪੈ ਗਿਆ। ਨਹਿਰ ਨੇੜੇ ਦੋਵੇਂ ਕੁੜੀਆਂ ਡਾਂਸ ਕਰਦੇ ਹੋਏ ਰੀਲ ਬਣਾ ਰਹੀਆਂ ਹੁੰਦੀਆਂ ਹਨ ਕਿ ਰੀਲ ਬਣਾਉਂਦੇ ਹੋਏ ਅਚਾਨਕ ਇੱਕ ਕੁੜੀ ਨਹਿਰ ਦੇ ਵਿੱਚ ਜਾ ਰੁੜਦੀ ਹੈ। ਉਹ ਲਾਪਤਾ ਹੋ ਜਾਂਦੀ ਹੈ। ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹ ਪਰੇਸ਼ਾਨ ਹਨ। ਗੋਤਾਖੋਰਾਂ ਵੱਲੋਂ ਕੁੜੀ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਸ ਦਾ ਪਤਾ ਨਹੀਂ ਲੱਗ ਸਕਿਆ। ਸੋ ਦੋਸਤੋ, ਅੱਜ ਕੱਲ ਇੰਡੀਆ ਦੇ ਵਿੱਚ ਇੰਨਾ ਕਰੇਜ ਰੀਲ ਦਾ ਚੜਿਆ ਹੋਇਆ ਕਿ ਉਹ ਦੇਖਦੇ ਵੀ ਨਹੀਂ ਆਸੇ-ਪਾਸੇ ਕਿ ਤੁਸੀਂ ਕਿੱਥੇ ਖੜੇ ਹੋ, ਅਤੇ ਰੀਲ ਬਣਾਉਣਾ ਹੈ ਤਾਂ ਆਪਣੇ ਘਰ ਦੇ ਵਿੱਚ ਬਣਾਓ, ਪਰ ਨਹਿਰਾਂ ਕੰਢੇ ਜਾ ਕੇ, ਕਿਤੇ ਬਾਈਕ ਸਵਾਰ ਕਰਕੇ ਜਾਂ ਫਿਰ ਕਿਤੇ ਉੱਚੀ ਬਿਲਡਿੰਗ ਦੇ ਉੱਤੇ ਖੜ ਕੇ ਅਜਿਹਾ ਕੰਮ ਨਾ ਕਰੋ। ਤੁਸੀਂ ਤਾਂ ਰੀਲ ਬਣਾਉਣ ਦੇ ਚੱਕਰਾਂ 'ਚ ਆਪਣੀ ਜਾਨ ਗਵਾ ਸਕਦੇ ਹੋ, ਗਵਾ ਲੈਂਦੇ ਹੋ, ਪਰ ਪਿੱਛੇ ਜੋ ਪਰਿਵਾਰ ਹੈ ਉਹ ਰੋ ਰੋ ਕੇ ਬੁਰਾ ਹਾਲ ਕਰ ਲੈਂਦਾ ਹੈ। ਇੱਕ ਰੀਲ ਦੇ ਚੱਕਰ ਨੇ ਇੱਕ ਕੁੜੀ ਦੀ ਜਾਨ ਲੈ ਲਈ, ਜੋ ਕਿ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇੱਕ ਕੁੜੀ ਨਹਿਰ ਦੇ ਵਿੱਚ ਰੁੜ ਗਈ, ਜਿਸ ਦੀ ਭਾਲ ਗੋਤਾਖੋਰਾਂ ਵੱਲੋਂ ਜਾਰੀ ਹੈ, ਪਰ ਅਜੇ ਤੱਕ ਵੀ ਉਹ ਕੁੜੀ ਲਾਪਤਾ ਹੈ। ਉਸ ਦੀ ਲਾਸ਼ ਹਲੇ ਤੱਕ ਵੀ ਬਰਾਮਦ ਨਹੀਂ ਹੋਈ, ਨਾ ਲੱਭ ਸਕੇ ਗੋਤਾਖੋਰ, ਤਾਂ ਭਾਲ ਜਾਰੀ ਹੈ। ਬਾਕੀ ਤੁਹਾਡਾ ਇਸ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।